ਸਤਿ ਸ਼੍ਰੀ ਅਕਾਲ ਜੀ cancer ਦੇ ਬਰਬਾਦ ਕੀਤੇ ਹੋਏ ਪੰਜਾਬ ਦੇ ਲੋਕਾਂ ਦੇ ਨਾਮ ਇੱਕ ਜਰੂਰੀ ਸੋਚਨਾ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ। ਇਹ ਹੀ ਸੋਚਨਾ ਸਾਨੂੰ ਅੱਜ ਤੋਂ 100 ਸਾਲ ਪਹਿਲਾਂ ਜਰਮਨੀ ਦੇ ਇੱਕ ਪ੍ਰਸਿੱਧ ਵਿਗਿਆਨਕ ਨੇ ਦਿੱਤੀ ਸੀ ਤੇ ਅੱਜ ਤੋਂ 10 ਸਾਲ ਪਹਿਲਾਂ ਪੰਜਾਬ ਦੇ ਇੱਕ ਬਹੁਤ ਸਿਆਣੇ ਡਾਕਟਰ ਡਾਕਟਰ ਦਲਜੀਤ ਸਿੰਘ ਨੇ ਦਿੱਤੀ ਸੀ। ਪਰ ਮੈਨੂੰ ਲੱਗਦਾ ਹੈ ਕਿ ਇਹ ਸੋਚਨਾ ਸਾਡੇ ਲੋਕਾਂ ਤੱਕ ਅਪੜੀ ਨਹੀਂ। ਜੇ ਅਪੜ ਜਾਂਦੀ ਤਾਂ ਅੱਜ ਬਿਕਨਰ ਨੂੰ ਜਾਣ ਵਾਲੇ cancer ਟ੍ਰੇਨ ਬੰਦ ਹੋ ਜਾਂਦਾ। ਦੇ ਤੁਸੀ ਤੇ ਹੁੰਦੇ ਹੋ ਕਿ ਤੁਹਾਡਾ ਪਰਿਵਾਰ ਕੈਂਸਰ ਤੋਂ ਹਮੇਸ਼ਾ ਬਚਿਆ ਰਹੇ ਤੇ ਤੁਹਾਨੂੰ ਕੋਈ ਜ਼ਮੀਨ ਦਾ ਕਿੱਲਾ ਵੇਚ ਕੇ ਕਿਸੇ ਹਸਪਤਾਲ ਨੂੰ ਨਾ ਦੇਣਾ ਪਵੇ ਤਾਂ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਅਮਲ ਵੀ ਕਰੋ ਸੰਨ 2012 ਦੇ ਵਿੱਚ ਬਾਦਲ ਸਰਕਾਰ ਨੇ ਪਹਿਲੀ ਵਾਰ ਕੈਂਸਰ ਸਰਵੇ ਕਰਵਾਇਆ ਸੀ ਜਿਹੜੋਂ ਪਤਾ ਲੱਗਿਆ ਸੀ ਕਿ ਕੈਂਸਰ ਦੇ ਕਾਰਨ ਪੰਜਾਬ ਵਿੱਚ ਰੋਜ਼ 18 ਮੌਤਾਂ ਹੁੰਦੀਆਂ ਨੇ ਤੇ ਇਸ ਰਿਪੋਰਟ ਨੂੰ ਪੜ੍ਹ ਕੇ ਚਾਰੇ ਪਾਸੇ ਹਾਹਾਕਾਰ ਮਚ ਗਈ ਸੀ ਕੈਂਸਰ ਦੇ ਲੇਖ ਛਪਣ ਲੱਗੇ ਖਬਰਾਂ ਆਉਣ ਲੱਗੀਆਂ ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਸਰਕਾਰੀ ਆਰੋ ਲੋਨ ਸ਼ੁਰੂ ਕੀਤੇ ਨਵੇਂ ਕੈਂਸਰ ਹਸਪਤਾਲ ਖੋਲਣ ਲੱਗੇ ਪਰ ਅੱਜ 2024 ਆ ਚੁੱਕਿਆ 12 ਸਾਲ ਬੀਤ ਗਏ ਨੇ 12 ਸਾਲਾਂ ਬਾਅਦ ਅੱਜ ਕੀ ਪਿਜੀਸ਼ਨ ਹੈ ਸਾਰਾ ਪੰਜਾਬ ਆਜਾਰੋ ਦਾ ਪਾਣੀ ਪੀ ਰਿਹਾ ਹੈ ਕੀ ਕੈਂਸਰ ਘਟਿਆ 2022 ਦੀ ਇੰਡੀਅਨ ਕਾਉਂਸਲ ਆਫ ਮੈਡੀਕਲ ਰਿਸਰਚ ਦੀ ਰਿਪੋਰਟ ਦੇ ਮਤਾਬਕ 2022 ਦੇ ਸਾਲ ਵਿੱਚ ਕੈਂਸਰ ਕਾਰਨ ਪੰਜਾਬ ਵਿੱਚੋਂ 23301 23301 ਆਰਥੀ ਆਉਠੇ ਮਤਲਬ ਕਿ ਰੋਜ਼ ਦੀਆਂ 65 ਮੌਤਾਂ 12 ਸਾਲ ਦੇ ਵਿੱਚ ਕੈਂਸਰ 18 ਤੋਂ ਵੱਧ ਕੇ 65 ਮੌਤਾਂ ਤੇ ਪਹੁੰਚ ਗਿਆ ਪਰ ਅੱਜ ਮੀਡੀਆ ਚੁੱਪ ਹੈ ਕੋਈ ਖਬਰ ਨਹੀਂ ਆਉਂਦੀ ਸਰਕਾਰ ਵੀ ਚੁੱਪ ਹੈ ਅੱਜ ਡਾਕਟਰ ਓਟੋ ਹੈਨਰੀਕ ਦੀ ਉਹ ਸੌ ਸਾਲ ਪੁਰਾਣੀ ਖੋਜ ਸਾਡਾ ਸਹਾਰਾ ਬਣ ਸਕਦੀ ਹੈ ਕੌਣ ਸੀ ਡਾਕਟਰ ਓਟੋ ਹੈਨਰੀਕ ਬਾਰਬਰ ਉਹ ਉਸ ਸਮੇਂ ਦਾ ਜਰਮਨੀ ਦਾ ਪ੍ਰਸਿੱਧ ਵਿਗਿਆਨਕ ਸੀ ਜਿਸ ਨੂੰ 1931 ਦੇ ਵਿੱਚ ਫਿਜ਼ੀਓਲੋਜੀ ਦੇ ਵਿੱਚ ਨੋਬਲ ਪ੍ਰਾਈਜ਼ ਵੀ ਮਿਲਿਆ ਸੀ ਕਿਸੇ ਵੀ ਸਾਇੰਟਿਸਟ ਲਈ ਨੋਬਲ ਪ੍ਰਾਈਜ਼ ਮਿਲਣਾ ਇੱਕ ਬਹੁਤ ਹੀ ਮਾਣ ਵਾਲੀ ਗੱਲ ਉਸ ਨੇ ਕੈਂਸਰ ਦੇ ਸੱਲਾਂ ਤੇ ਖੋਜ ਕੀਤੀ ਤੇ 1923 ਦੇ ਵਿੱਚ ਇੱਕ ਕਿਤਾਬ ਲਿਖੀ ਉਸ ਕਿਤਾਬ ਦਾ ਨਾਮ ਸੀ ਦ ਮੈਟਾਬੋਲਿਜ਼ਮ ਆਫ ਟਿਊਮर्स ਇਹ ਕਿਤਾਬ ਇੰਟਰਨੈਟ ਤੇ ਪਈ ਹੈ ਤੁਸੀਂ ਪੜ੍ਹ ਸਕਦੇ ਹੋ ਇਸ ਕਿਤਾਬ ਦੇ ਵਿੱਚ ਉਸ ਨੇ ਦੱਸਿਆ ਕਿ ਕੈਂਸਰ ਦੀ ਜੜ ਕਿੱਥੇ ਹੈ ਕੈਂਸਰ ਹੁੰਦਾ ਕਿਉਂ ਹੈ ਇਸ ਨੂੰ ਰੋਕਿਆ ਕਿਵੇਂ ਜਾ ਸਕਦਾ ਮੈਂ ਉਸ ਦੀ ਇਸ ਮਹਾਨ ਖੋਜ ਨੂੰ ਪੰਜਾਬੀ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂ ਇਸ ਕਿਤਾਬ ਦੇ ਵਿੱਚ ਉਸ ਨੇ ਲਿਖਿਆ ਜੇ ਜਦੋਂ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਮਿਲਦੀ ਤਾਂ ਉਹ ਕੈਂਸਰ ਸੈੱਲ ਬਣ ਜਾਂਦਾ ਹੈ ਉਹ ਆਪ ਵੱਡਾ ਹੋਣ ਲੱਗ ਜਾਂਦਾ ਹੈ ਤੇ ਨਾਲ ਦੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਆਕਸੀਜਨ ਪੂਰੀ ਨਾ ਮਿਲਣਾ ਹੀ ਕੈਂਸਰ ਦੀ ਜੜ ਹੈ ਤੇ ਜੇ ਸਾਡੇ ਸਰੀਰ ਦੇ ਸਾਰੇ ਸੈੱਲਾਂ ਨੂੰ ਪੂਰੀ ਆਕਸੀਜਨ ਮਿਲੇ ਤਾਂ ਕੈਂਸਰ ਸੈੱਲ ਬਣੀ ਨਹੀਂ ਸਕਦਾ ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਕਿਉਂ ਨਹੀਂ ਮਿਲਦੀ ਪੂਰੀ ਆਕਸੀਜਨ ਨਾ ਮਿਲਣ ਦਾ ਕਾਰਨ ਹੁੰਦਾ ਹੈ ਸਾਡੇ ਖੂਨ ਦਾ ਤਜਾਬੀ ਹੋਣਾ ਸਾਡੇ ਖੂਨ ਦੀ ਕੁਦਰਤੀ ਪੀਐਚ ਜੋ 7.4 ਹੁੰਦੀ ਹੈ ਜੇ ਸਾਡੀ ਪੀਐਚ 7.4 ਤੋਂ ਉੱਪਰ ਹੋਵੇ ਤਾਂ ਖੂਨ ਅਲਕਲਾਈਨ ਹੁੰਦਾ ਹੈ ਤੇ ਅਲਕਲਾਈਨ ਖੂਨ ਫੇਫੜਿਆਂ ਦੇ ਵਿੱਚੋਂ ਪੂਰੀ ਆਕਸੀਜਨ ਚੁਸਤਦਾ ਹੈ ਤੇ ਸਾਰੇ ਸਰੀਰ ਦੇ ਸੈੱਲਾਂ ਤੱਕ ਪੂਰੀ ਆਕਸੀਜਨ ਪਹੁੰਚਦੀ ਹੈ ਤੇ ਜਦੋਂ ਸਾਡੇ ਖੂਨ ਦੀ ਪੀਐਚ 7.4 ਤੋਂ ਘਟ ਜਾਂਦੀ ਹੈ ਤਾਂ ਸਾਡਾ ਖੂਨ ਤਜਾਬੀ ਹੋ ਜਾਂਦਾ ਹੈ ਤਜਾਬੀ ਖੂਨ ਦੀ ਫੇਫੜਿਆਂ ਵਿੱਚੋਂ ਆਕਸੀਜਨ ਚੁਸਣ ਦੀ ਸਮਰੱਥਾ ਕੈਪੈਸਿਟੀ ਬਹੁਤ ਘੱਟ ਹੁੰਦੀ ਹੈ ਜਦੋਂ ਖੂਨ ਕੋਲੇ ਪੂਰੀ ਆਕਸੀਜਨ ਨਹੀਂ ਹੁੰਦੀ ਤਾਂ ਸਾਡੇ ਸਰੀਰ ਦੇ ਵਿੱਚ ਹਰ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਪਹੁੰਚਦੀ ਤੇ ਸਾਡੇ ਸਰੀਰ ਵਿੱਚ ਕੈਂਸਰ ਸੈੱਲ ਬਣਦੀ ਸੰਭਾਵਨਾ ਵੱਧ ਜਾਂਦੀ ਹੈ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਾਡਾ ਖੂਨ ਕਦੇ ਵੀ ਤਜਾਬੀ ਨਹੀਂ ਹੋਣਾ ਚਾਹੀਦਾ ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡਾ ਖੂਨ ਤਜਾਬੀ ਹੁੰਦਾ ਕਿਉਂ ਸਾਡਾ ਖੂਨ ਤਜਾਬੀ ਉਦੋਂ ਹੁੰਦਾ ਹੈ ਜਦੋਂ ਅਸੀਂ ਤਜਾਬੀ ਚੀਜ਼ਾਂ ਖਾਂਦੇ ਆਂ ਤੇ ਅਸੀਂ ਤਜਾਬੀ ਚੀਜ਼ਾਂ ਪੀਂਦੇ ਆਂ ਤੇ ਜੇ ਅਸੀਂ ਸਾਰਾ ਦਿਨ ਅਲਕਲਾਈਨ ਖਾਈਏ ਤੇ ਅਲਕਲਾਈਨ ਪੀਏ ਤਾਂ ਸਾਡਾ ਖੂਨ ਕਦੇ ਵੀ ਤਜਾਬੀ ਨਹੀਂ ਹੋ ਸਕਦਾ ਇਹ ਹਮੇਸ਼ਾ ਅਲਕਲਾਈਨ ਹੀ ਰਹੂਗਾ ਹੁਣ ਤੁਸੀਂ ਪੁੱਛੋਗੇ ਕਿ ਕਿਹੜਾ ਖਾਣਾ ਅਲਕਲਾਈਨ ਹੈ ਤੇ ਕਿਹੜਾ ਖਾਣਾ ਤਜਾਬੀ ਹੈ ਇਸ ਦਾ ਬਸ ਸਿੱਧਾ ਜਿਹਾ ਫਾਰਮੂਲਾ ਹੈ ਕਿ ਹੈ ਕਿ ਜੋ ਰੱਬ ਨੇ ਸਾਨੂੰ ਦਿੱਤਾ ਉਹ ਸਾਰਾ ਅਲਕਲਾਈਨ ਹੈ ਤੇ ਜਿਹੜਾ ਸਾਨੂੰ ਹਲਵਾਈਆਂ ਨੇ ਤੇ ਕੰਪਨੀਆਂ ਨੇ ਦਿੱਤਾ ਉਹ ਸਾਰਾ ਤਜਾਬੀ ਜਿਵੇਂ ਗਾਜਰ ਮੂਲੀ ਛਲਗਮ ਖੀਰਾ ਤਰਾਂ ਬੇਰ ਜਾਮਣ ਅਮਰੋਦ ਸੇਬ ਸੰਤਰਾ ਕੇਲਾ ਇਹ ਸਭ ਅਲਕਲਾਈਨ ਹੈ ਤੇ ਦੂਜੇ ਪਾਸੇ ਤਜਾਬੀ ਖਾਣੇ ਕਿਹੜੇ ਨੇ ਚਾਹ ਕੌਫੀ ਮਠਿਆਈ ਪਕੌੜੇ ਪੀਜਾ ਬਰਗਰ, ਕੋਲਚੇ, ਸਮੋਸੇ, ਆਲੂ ਟਿੱਕੀ, ਕੋਕਾ ਕੋਲਾ, ਪੈਪਸੀ, ਡੱਬਾ ਬੰਦ ਜੂਸ, कुरकुरੇ, ਸ਼ਰਾਬ ਇਹ ਸਭ ਤਜਾਬੀ ਨੇ। ਯਾਨੀ ਕਿ ਸਿੱਧੀ ਗੱਲ ਇਹ ਹੈ ਕਿ ਅਸੀਂ ਆਪਣੇ ਪੈਰਾਂ ਤੇ ਕੁਹਾੜੀ ਆਪ ਹੀ ਮਾਰੀ ਹੈ। ਪਿਛਲੇ 15 ਸਾਲਾਂ ਦੇ ਵਿੱਚ ਤਜਾਬੀ ਖਾਣਾ ਬਹੁਤ ਹੀ ਵੱਧ ਗਿਆ। ਤੁਸੀਂ ਵਿਆਹਾਂ ਦੇ ਵਿੱਚ ਜਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਭੀੜ ਆਲੂ ਗੋਭੀ ਦੇ ਪਕੌੜੇ, ਮੱਛੀ ਦੇ ਪਕੌੜੇ, ਚਿਕਨ ਦੇ ਪਕੌੜੇ, ਮਠਿਆਈ, ਸ਼ਰਾਬ, ਮੀਟ ਇਹਨਾਂ ਸੋਲਾਂ ਤੇ ਹੁੰਦੀ ਹੈ। ਤੇ ਜਿਹੜੇ ਕਾਊਂਟਰ, ਕੰਮ ਦੇ ਕਾਊਂਟਰ ਹੁੰਦੇ ਨੇ ਸਲਾਦ ਵਾਲਾ ਤੇ ਫਰੂਟ ਵਾਲਾ ਉਹ ਖਾਲੀ ਪਏ ਹੁੰਦੇ ਨੇ ਅੱਜ ਹਰ ਪਿੰਡ ਦੇ ਵਿੱਚ ਸਮੋਸਿਆਂ ਦੀ ਦੁਕਾਨ ਹੈ 버거 ਦੀ ਰੇੜੀ ਆਉਂਦੀ ਹੈ ਕੁਚੇ ਦੀ ਰੇੜੀ ਆਉਂਦੀ ਹੈ ਤੁਸੀਂ ਆਪਣਾ ਫਰਿੱਜ ਖੋਲ ਕੇ ਦੇਖ ਲਓ ਤੁਹਾਡੇ ਫਰਿੱਜ ਦੇ ਵਿੱਚ ਵੀ ਕੀ ਹੈਗਾ ਟ੍ਰੋਪਿਕਾ ਨਾਲ ਦਾ ਜੂਸ ਹੋਏਗਾ ਰੀਅਲ ਦਾ ਜੂਸ ਹੋਏਗਾ ਪੈਪਸੀ ਹੋਏਗਾ ਕੋਕਾ ਕੋਲਾ ਹੋਏਗਾ ਤੁਸੀਂ ਆਪਣੇ ਬੱਚੇ ਨੂੰ 50 ਰੁਪਏ ਦੇ ਕੇ ਦੇਖ ਲਓ ਉਹ ਕਦੇ ਵੀ ਪੇਰ ਤੇ ਕਿੰਨੂ ਨਹੀਂ ਲੈ ਕੇ ਆਏਗਾ ਉਹ ਹਮੇਸ਼ਾ ਲੇਸ ਤੇ ਕੁਰਕਰੇ ਲੈ ਕੇ ਆਏਗਾ ਕਿਉਂ ਕਿਉਂਕਿ ਉਹ ਖਾਣਾ ਸਵਾਦੀ ਇੰਨਾ ਬਣਾਉਂਦੇ ਨੇ ਪੰਜਾਬੀ ਖਾਣਾ ਸਵਾਦੀ ਇੰਨਾ ਹੁੰਦਾ ਹੈਗਾ ਪਰ ਸਰੀਰ ਵਿਤਿਆਰਾ ਕੀ ਕਰੇਗਾ ਰੱਬ ਨੇ ਸਾਨੂੰ ਪੈਟਰੋਲ ਵਾਲੀ ਕਾਰ ਦਿੱਤੀ ਸੀ ਤੇ ਅਸੀਂ ਸਵੇਰੇ ਡੀਜੀਲ ਦੇ ਨਾਲ ਉਹਦੀ ਟੈਂਕੀ ਭਰ ਲੈਨੇ ਆ ਪਰ ਇਹ ਕਾਰ ਫਿਰ ਵੀ ਔਖੇ ਸੁੱਕੀ ਹੋ ਕੇ ਚੱਲ ਰਹੀ ਹੈ ਕਿਉਂ ਚੱਲ ਰਹੀ ਹੈ ਕਿਉਂਕਿ ਉਹ ਵੱਡੇ ਇੰਜੀਨੀਅਰ ਨੇ ਬਣਾਈ ਸੀ ਤੇ ਜੇ ਕਿਤੇ ਬੰਦੇ ਨੇ ਬਣਾਈ ਹੁੰਦੀ ਇੱਕ ਦਿਨ ਵੀ ਨਾ ਚੱਲਦੀ ਡਾਕਟਰ ਦਰਜੀਤ ਸਿੰਘ ਨੇ ਆਪਣੀ ਕਿਤਾਬ ਬਦੀ ਦੀ ਜੜ ਵਿੱਚ ਕੈਂਸਰ ਬਾਰੇ ਇੱਕ ਲੇਖ ਲਿਖਿਆ ਉਸਦੇ 121 ਨੰਬਰ ਪੇਜ ਦੇ ਉੱਤੇ ਉਹ ਲਿਖਦੇ ਨੇ ਕਿ ਜਿਨ੍ਹਾਂ ਲੋਕਾਂ ਦੇ ਖੂਨ ਦਾ ਪੀਹ 7.4 ਤੋਂ ਵੱਧ ਹੁੰਦਾ ਉਹਨਾਂ ਨੂੰ ਕਦੇ ਕੈਂਸਰ ਨਹੀਂ ਕਿਉਂਕਿ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਹਮੇਸ਼ਾ ਉੱਚੀ ਹੁੰਦੀ ਹੈ ਤੇ ਕੈਂਸਰ ਸੈੱਲ ਝੱਟ ਮਰ ਜਾਂਦੇ ਆ। ਆਕਸੀਜਨ ਨਾਲ ਭਰੇ ਹੋਏ ਵਾਤਾਵਰਨ ਦੇ ਵਿੱਚ ਕੈਂਸਰ ਸੈੱਲ ਜਿਉਂਦੇ ਨਹੀਂ ਰਹਿ ਸਕਦਾ। ਇਸ ਕਰਕੇ ਜੇ ਅਸੀਂ ਕੈਂਸਰ ਰੋਕਣਾ ਹੈ ਤਾਂ ਸਭ ਤੋਂ ਪਹਿਲਾ ਹੱਲ ਇਹ ਹੈ ਕਿ ਤਜਾਬੀ ਖਾਣਾ ਬੰਦ ਕਰੋ, ਅਲਕਲਾਈਨ ਖਾਓ। ਪਰ ਸਾਡਾ ਸਮਾਜ ਐਸਾ ਹੈ ਕਿ ਤਜਾਬੀ ਖਾਣੇ ਬਿਨਾਂ ਸਾਡਾ ਸਰਦਨ ਕਿਸੇ ਵੇਲੇ ਅਸੀਂ ਸਾਨੂੰ ਚਾਹ ਪੀਣੀ ਪੈਂਦੀ ਹੈ, ਕਿਸੇ ਵੇਲੇ ਸਮੋਸਾ ਵੀ ਖਾਣਾ ਪੈਂਦਾ ਹੈ, ਕਿਸੇ ਵੇਲੇ ਮੀਂਹ ਪੈਂਦਾ ਹੋਵੇ ਤਾਂ ਪਕੌੜੇ ਖਾਣ ਨੂੰ ਵੀ ਕੀ ਕਰ ਆਉਂਦਾ? ਉਸ ਵੇਲੇ ਬਸ ਇਹ ਕਰੋ ਜਿੰਨਾ ਤੁਸੀਂ ਤਜਾਬੀ ਖਾਦਾ ਉਸ ਤੋਂ ਜ਼ਿਆਦਾ ਅਲਕਲਾਈਨ ਖਾਓ ਜਿਆਦਾ ਕੱਚਾ ਖਾਓ ਜਦੋਂ ਤੇ ਮੂਲੀਆਂ ਖਾਣੀਆਂ ਨੇ ਉਸ ਵੇਲੇ ਕੰਜੂਸੀ ਨੀ ਕਰਨੀ ਸਲਾਦ ਵੀ ਹਮੇਸ਼ਾ ਪਲੇਟ ਭਰ ਕੇ ਖਾਣੀ ਨਾਲ ਇੱਕ ਕੰਮ ਇਹ ਕਰੋ ਕਿ ਪਾਣੀ ਉਹ ਪੀਓ ਜਿਹੜਾ ਅਲਕਲਾਈਨ ਹੋਵੇ ਤੇ ਜਿਹਦੀ ਪੀ ਐਚ 8 ਜਾਂ 9 ਹੋ ਆਪਣੇ ਪਾਣੀ ਦੀ ਓ ਆਰ ਪੀ ਤੇ ਪੀ ਐਚ ਅੱਜ ਹੀ ਆਪਣੇ ਘਰ ਖੁਦ ਹੀ ਚੈੱਕ ਕਰੋ ਸਾਡੇ ਸਰੀਰ ਦੇ ਵਿੱਚ 71% ਪਾਣੀ ਹੈ ਤੇ ਪਾਣੀ ਦਾ ਪ੍ਰਭਾਵ ਸਾਡੇ ਸਰੀਰ ਦੇ ਉੱਤੇ ਸਭ ਤੋਂ ਜ਼ਿਆਦਾ ਹੈ ਜਿਹੜਾ ਅਲਕਲਾਈਨ ਪਾਣੀ ਹੈ ਉਹ ਤਜਾਬੀ ਖੁਰਾਕ ਨੂੰ ਤਜਾਬੀ ਖੂਨ ਨੂੰ ਨਿਊਟਰਲ ਕਰਦਾ ਹੈ ਜੇ ਮੈਂ ਕਦੇ ਨਾ ਕਦੇ ਆਪਣੀ ਦਾਲ ਦੇ ਵਿੱਚ ਮਿਰਚ ਜ਼ਿਆਦਾ ਪੈ ਜਾਂਦੀ ਹੈ ਤੇ ਆਪਾਂ ਮੱਖਣ ਪਾ ਕੇ ਉਹਨੂੰ ਨਿਊਟਰਲ ਕਰ ਲੈਂਦੇ ਹਾਂ ਇਸੇ ਤਰੀਕੇ ਨਾਲ ਪੰਜਾਬੀ ਖੂਨ ਨੂੰ ਅਲਕਲਾਈਨ ਪਾਣੀ ਵੀ ਨਿਊਟਰਨ ਕਰਦਾ ਹੈ ਅਲਕਲਾਈਨ ਖਾਣ ਪੀਣ ਦੇ ਨਾਲ ਕੈਂਸਰ ਦਾ ਰੁਕਦੇ ਰੁਕਦਾ ਹੈ ਇਹਦੇ ਹੋਰ ਵੀ ਬਹੁਤ ਫਾਇਦੇ ਨੇ ਪਹਿਲੇ ਨੰਬਰ ਦੇ ਉੱਤੇ ਮੋਟਾਪਾ ਘਟੇਗਾ ਦੂਜੇ ਨੰਬਰ ਦੇ ਉੱਤੇ ਬੁਢਾਪਾ 10 ਸਾਲ ਲੇਟ ਆਊ ਤੀਜੇ ਨੰਬਰ ਤੇ ਸਰੀਰ ਦੇ ਵਿੱਚ ਫੁਰਤੀ ਰਹੂਗੀ ਤੇ ਜਾਂਦ ਰਹੂ ਚੌਥੇ ਨੰਬਰ ਤੇ ਚਿਹਰੇ ਤੇ ਤਰੋਤੀ ਰਹੂ ਜਿਹੜੇ ਲੋਕ ਅਲਕਲਾਈਨ ਖਾਂਦੇ ਪੀਂਦੇ ਨੇ ਉਹਨਾਂ ਦੇ ਚਿਹਰੇ ਤੇ ਵੱਖਰੀ ਚਮਕ ਰਹਿੰਦੀ ਹੈ ਜੇ ਸਾਡਾ ਸਰੀਰ ਅਲਕਲਾਈਨ ਰਹੇ ਤਾਂ ਛੇਤੀ ਕੀਤੇ ਬੰਦੇ ਨੂੰ ਕੋਈ ਬਿਮਾਰੀ ਲੱਗਦੀ ਨਹੀਂ ਤੁਸੀਂ ਰਿਸ਼ੀਆ ਤੇ ਮוניਆ ਨੂੰ ਲੈ ਲਓ ਪਹਾੜਾਂ ਦੇ ਵਿੱਚ ਰਹਿੰਦੇ ਨੇ ਜੰਗਲਾਂ ਦੇ ਵਿੱਚ ਰਹਿੰਦੇ ਨੇ ਮੱਛਰ ਬਥੇਰਾ ਹੁੰਦਾ ਮੱਖੀ ਬਥੇਰੀ ਹੁੰਦੀ ਆ ਹਰ ਚੀਜ਼ ਐ ਪਰ ਸਭ ਤੋਂ ਘੱਟ ਬਿਮਾਰ ਹੁੰਦੇ ਨੇ ਨਾ ਉੱਥੇ ਕੋਈ ਡਾਕਟਰ ਹੁੰਦਾ ਨਾ ਗੋਲੀ ਹੁੰਦੀ ਐ ਨਾ ਦਵਾਈ ਹੁੰਦੀ ਐ ਨਾ ਟੀਕਾ ਐ ਨਾ ਹਸਪਤਾਲ ਐ ਕੁਛ ਨਹੀਂ ਐ ਪਰ ਇਸ ਦੇ ਬਾਵਜੂਦ ਉਹ ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਰਹਿੰਦੇ ਨੇ ਸਾਡੇ ਨਾਲੋਂ ਜ਼ਿਆਦਾ ਲੰਬਾ ਜੀਉਂਦੇ ਕਿਉਂ ਕਿਉਂਕਿ ਉਹਨਾਂ ਦਾ ਖੂਨ ਅਲਕਲਾਈਨ ਹੁੰਦਾ ਉਹ ਜੋ ਖਾਂਦੇ ਨੇ ਉਹ ਅਲਕਲਾਈਨ ਐ ਉਥੇ ਸਮੋਸੇ ਦੇ ਮਿਲਦੇ ਉਥੇ ਜਲੇਬੀਆਂ ਨਹੀਂ ਮਿਲਦੀ। ਦੇਖੋ ਮਿੱਤਰੋ cancer ਦਾ ਇਲਾਜ ਮੁਸ਼ਕਲ ਵੀ ਹੈ, ਮਹਿੰਗਾ ਵੀ ਹੈ ਔਖਾ। ਪਰ ਇਹਨੂੰ ਰੋਕਣਾ ਬਹੁਤ ਸੌਖਾ ਹੈ। ਜੇਕਰ ਡਾਕਟਰ ਆਟੋ ਹੈਨਰਿਕ ਦੀ ਇਸ ਖੋਜ ਨੂੰ ਘਰ-ਘਰ ਪਹੁੰਚਾ ਦਿੱਤਾ ਜਾਵੇ ਤੇ ਹਰ ਬੰਦੇ ਨੂੰ ਇਸ ਬਾਰੇ ਗਿਆਨ ਹੋ ਜਾਵੇ ਤਾਂ cancer ਨੂੰ ਰੋਕਿਆ ਜਾ ਸਕਦਾ। ਪਰ ਇਸ ਦਾ ਪ੍ਰਚਾਰ ਕੋਈ ਕਰੇਗਾ ਨਹੀਂ। ਕਿਉਂ? ਕਿਉਂਕਿ ਜੇ cancer ਰੁਕ ਗਿਆ ਤਾਂ ਵੱਡੇ ਵੱਡੇ ਹਸਪਤਾਲ ਕੀ ਕਰਨਗੇ? ਡਾਕਟਰ ਕੀ ਕਰਨਗੇ? ਜਿਹੜਾ ਕੰਪਨੀਆਂ ਨੇ ਮਹਿੰਗੀਆਂ ਦਵਾਈਆਂ ਬਣਾਈਆਂ ਨੇ ਉਹ ਕੌਣ ਖਰੀਦੂ? ਬੜੇ ਦੁੱਖ ਦੀ ਗੱਲ ਹੈ ਕਿ ਅੱਜ ਕੱਲ ਕੈਂਸਰ ਨੂੰ ਵੀ ਇੱਕ ਇੰਡਸਟਰੀ ਕਿਹਾ ਜਾਂਦਾ ਹੈ ਮੈਂ ਕੱਲ ਕਿਤੇ ਪੜ ਰਿਹਾ ਸੀ ਕਿ ਇਸ ਸਾਲ ਦੀ ਕੈਂਸਰ ਇੰਡਸਟਰੀ 2024 ਦੀ ਕੈਂਸਰ ਇੰਡਸਟਰੀ ਦਾ ਸਾਈਜ਼ 220 ਬਿਲੀਅਨ ਡਾਲਰ ਹੈ ਇਹਦਾ ਮਤਲਬ ਸਮਝਦੇ ਹੋ ਇਹਦਾ ਮਤਲਬ ਇਹ ਹੈ ਕਿ ਲੋਕਾਂ ਨੇ ਇਸ ਸਾਲ ਕੈਂਸਰ ਦੇ ਇਲਾਜ ਦੇ ਉੱਤੇ 11 ਲੱਖ ਕਰੋੜ ਰੁਪਇਆ ਖਰਚ ਕਰਨਾ ਹੈ ਪੂਰੀ ਦੁਨੀਆ ਦੇ ਵਿੱਚ ਤੇ ਇਹਨੂੰ ਬਹੁਤ ਵੱਡੀ ਇੰਡਸਟਰੀ ਮੰਨਿਆ ਜਾਂਦਾ ਹੈ 18 ਲੱਖ ਕਰੋੜ ਰੁਪਇਆ ਲੋਕਾਂ ਨੇ ਖਰਚ ਕਰਨਾ ਹੈ ਕੈਂਸਰ ਦੇ ਇਲਾਜ ਦੇ ਉੱਤੇ ਇਹ ਜਿਹੜੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਦਵਾਈਆਂ ਦੀਆਂ ਤੇ ਵੱਡੇ ਹਸਪਤਾਲ ਇਹ ਸਾਨੂੰ ਉਡੀਕ ਰਹੇ ਨੇ ਸਭ ਨੂੰ ਕਿ ਤੁਸੀਂ ਆਓ ਆਪਣੀਆਂ ਜ਼ਮੀਨਾਂ ਵੇਚੋ ਤੇ ਬੋਰੀਆਂ ਭਰ ਕੇ ਨੋਟ ਸਾਡੇ ਕੋਲੇ ਜਮ੍ਹਾਂ ਕਰਵਾਓ ਕਿੰਨਾਂ ਕੰਪਨੀਆਂ ਦੇ ਦਬਾਅ ਕਾਰਨ ਇਸ ਨੋਵਲ ਇਨਾਬ ਦੇ ਤੋ ਸਾਇੰਟਿਸਟ ਦੀ ਖੋਜ ਨੂੰ ਮੈਡੀਕਲ ਕਾਲਜਾਂ ਦੇ ਸਿਲੇਬਸ ਵਿੱਚੋਂ ਵੀ ਬਹੁਤ ਥੇਰ ਪਹਿਲਾਂ ਬਾਹਰ ਕੱਢ ਦਿੱਤਾ ਗਿਆ ਸੀ ਤਾਂ ਕਿ ਲੋਕਾਂ ਨੂੰ ਇਸ ਸੋਚ ਦਾ ਗਿਆਨ ਨਾ ਹੋਵੇ ਇਹਨੂੰ ਦਬਾ ਦਿੱਤਾ ਗਿਆ ਸੀ ਪੇਹਰ ਸਾਨੂੰ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਖੁਦ ਕਰਨਾ ਪਊ। ਇੱਕ ਛੋਟਾ ਜਿਹਾ ਯੋਗਦਾਨ ਪੰਜਾਬ ਦੇ ਵਿੱਚੋਂ ਕੈਂਸਰ ਰੋਕਣ ਦੇ ਵਿੱਚ ਤੁਸੀਂ ਵੀ ਪਾ ਸਕਦੇ ਹੋ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਸ ਵੀ ਬੰਦੇ ਤੱਕ ਇਹ ਵੀਡੀਓ ਪਹੁੰਚੇਗੀ ਉਸ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੋ। ਕੋਈ ਦੋ ਸਮੋਸੇ ਖਾਣ ਵਾਲਾ ਇੱਕ ਸਮੋਸਾ ਖਾਣ ਲੱਗ ਜਾਊ। ਕੋਈ ਪੰਜ ਗਲਾਸ ਕੋਕ ਤੇ ਪਿੰਦਾ ਸੀ ਹੁਣ ਇੱਕ ਗਲਾਸ ਪੀਣ ਲੱਗ ਜਾਊ। ਕਿਸੇ ਨੂੰ ਖੇਤ ਫਿਰਦੇ ਨੂੰ ਇਹ ਵੀਡੀਓ ਯਾਦ ਆ ਗਈ ਤਾਂ ਦੋ ਮੁਰਗਿਆਂ ਜਾਂ ਗਾਜਰਾਂ ਪਟਕੇ ਖਾ ਲੂ। ਪਰ ਜਿਹੜਾ ਵੀ ਬੰਦਾ ਇਸ ਵੀਡੀਓ ਨੂੰ ਦੇਖੇਗਾ ਉਹਦਾ ਕੁਛ ਨਾ ਕੁਛ ਫਾਇਦਾ ਜ਼ਰੂਰ ਹੋਏਗਾ ਇਸ ਕਰਕੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ ਮੁੱਖ ਦੀ ਗੱਲ ਇਹ ਹੈ ਕਿ ਜੋ ਵੀ ਆਪਣੇ ਖੇਤ ਵਿੱਚ ਪੈਦਾ ਹੁੰਦਾ ਹੈ ਕੱਚਾ ਉਹ ਖਾਓ ਤੇ ਦੂਜੀ ਗੱਲ ਆਪਣੇ ਘਰ ਦੇ ਪਾਣੀ ਦੀ ਪੀ ਐਚ ਤੇ ਆਰ ਪੀ ਜ਼ਰੂਰ ਚੈੱਕ ਕਰੋ ਤੁਹਾਡੇ ਘਰ ਦੇ ਵਿੱਚ ਜਿਹੜੇ ਆਰੋ ਲੱਗੇ ਹੋਏ ਨੇ ਇਹਨਾਂ ਦੇ ਕੁਝ ਫਾਇਦੇ ਹੈਗੇ ਨੇ ਇਹ ਪਾਣੀ ਦੇ ਵਿੱਚੋਂ ਜ਼ਹਿਰਾਂ ਕੱਢਦੇ ਨੇ ਸਪ੍ਰੇਆਂ ਕੱਢਦੇ ਨੇ ਖਾਦਾਂ ਕੱਢਦੇ ਨੇ ਛੋਰਾ ਕੱਢ ਦਿੰਦੇ ਨੇ ਭਾਰੀਆਂ ਤਾਤਾਂ ਕੱਢ ਦਿੰਦੇ ਨੇ ਤੇ ਪਾਣੀ ਨੂੰ ਹਲਕਾ ਕਰ ਦਿੰਦੇ ਨੇ ਪਿੰਡ ਜੋਗ ਬਣਾ ਦਿੰਦੇ ਨੇ ਪਰ ਇਹਨਾਂ ਦੇ ਕੁਝ ਨੁਕਸਾਨ ਵੀ ਨੇ ਆਰਓ ਜਿਹੜਾ ਹੈ ਉਹ ਪਾਣੀ ਦੇ ਵਿੱਚੋਂ ਸਾਰੇ ਤੱਤ ਬਾਹਰ ਕੱਢ ਦਿੰਦਾ ਹੈ ਪਾਣੀ ਨੂੰ ਫੋਕਾ ਕਰ ਦਿੰਦਾ ਹੈ ਤੇ ਕਈ ਆਰਓ ਐਸੇ ਵੀ ਹੁੰਦੇ ਨੇ ਜਿਹੜੇ ਪਾਣੀ ਨੂੰ ਤਜਾਬੇ ਕਰ ਦਿੰਦੇ ਨੇ ਤੇ ਤਜਾਬੀ ਪਾਣੀ ਦਾ ਉਹੀ ਨੁਕਸਾਨ ਹੈ ਜਿਹੜਾ ਤਜਾਬੇ ਫੁਰਕ ਦਾ ਨੁਕਸਾਨ ਹੈ ਸੋ ਮਾਰਕੀਟ ਤੋਂ ਜਾ ਕੇ ਇੱਕ ਪੀ ਐਚ ਤੇ او ਆਰ ਪੀ ਦੀ ਟੈਸਟਿੰਗ ਕਿਟ ਲਹੋ ਤੇ ਆਪਣਾ ਪਾਣੀ ਖੁਦ ਹੀ ਘਰੇ ਚੈੱਕ ਕਰ ਕਿ ਤੁਹਾਡਾ ਪਾਣੀ ਅਲਕਲਾਈਨ ਹੈ ਜਾਂ ਤਜਾਬੀ ਹੈ ਇਹ ਕੋ ਬਹੁਤੀ ਮਹਿੰਗੀ ਨਹੀਂ ਹੁੰਦੀ 100 150 ਰੁਪਏ ਦੀ ਮਿਲ ਜਾਂਦੀ ਹੈ ਜੇ ਤੁਹਾਨੂੰ ਲੋਕਲ ਨਹੀਂ ਮਿਲਦੀ ਤਾਂ ਵੀ ਕੋਈ ਗੱਲ ਨਹੀਂ ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੋਇਆ ਤੁਸੀਂ ਉਸ ਲਿੰਕ ਤੇ ਕਲਿੱਕ ਕਰੋ ਤੇ Amazon ਤੋਂ ਮੰਗਵਾ ਲਓ ਪਰ ਪਾਣੀ ਆਪਣਾ ਜ਼ਰੂਰ ਚੈੱਕ ਕਰ ਪਾਣੀ ਚੈੱਕ ਕਰਨ ਵੇਲੇ ਕੁਝ ਪੁੱਛਣਾ ਹੋਵੇ ਤਾਂ ਸਾਨੂੰ WhatsApp ਕਰਦੇ ਜੇ ਤੁਹਾਡਾ ਪਾਣੀ ਅਲਕਲਾਈਨ ਹੋਇਆ ਤਾਂ ਮਸਤੀ ਨਾਲ ਪੀਓ ਪਰ ਜੇ ਤੁਹਾਡਾ ਪਾਣੀ ਤਜਾਬੀ ਹੋਇਆ ਤਾਂ ਇਸ ਨੂੰ ਅਲਕਲਾਈਨ ਕਰਕੇ ਹੀ ਪੀਓ ਅੱਜਕੱਲ੍ਹ ਐਸੇ pH ਇਨਹਾਂਸਿੰਗ ਤੇ ਮਿਨਰਲਾਈਜ਼ਿੰਗ ਸਿਸਟਮ ਬਣ ਚੁੱਕੇ ਨੇ ਜਿਹੜੇ ਲਾਵੇ ਦੇ ਪਹਾੜਾਂ ਦੀ ਮਿੱਟੀ ਦੀਆਂ ਬਣੀਆਂ ਹੋਈਆਂ ਬਾਇਓਸਰੈਮਿਕਸ ਬੋਲ ਦੇ ਰਾਹੀਂ ਪਾਣੀ ਦੇ ਵਿੱਚ ਜ਼ਰੂਰੀ ਮਿਨਰਲ ਵੀ ਐਡ ਕਰਦੇ ਨੇ ਤੇ ਪਾਣੀ ਨੂੰ ਅਲਕਲਾਈਨ ਵੀ ਕਰਦੇ ਨੇ ਜੇ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਸਾਨੂੰ ਵਟਸਐਪ ਕਰ ਦਿਓ ਅਸੀਂ ਤੁਹਾਨੂੰ ਜਾਣਕਾਰੀ ਭੇਜ ਦਿਆਂਗੇ ਇਸ ਵੀਡੀਓ ਦੇ ਸਬਜੈਕਟ ਮੈਟਰ ਬਾਰੇ ਤੁਹਾਡਾ ਕੋਈ ਸਵਾਲ ਹੋਵੇ ਜਾਂ ਤੁਹਾਡਾ ਕੋਈ ਸੁਝਾਅ ਹੋਵੇ ਤਾਂ ਸਾਨੂੰ ਜਰੂਰ ਵਟਸਐਪ ਕਰ ਸਕਦੇ ਹੋ ਜਾਂ ਕਮੈਂਟ ਕਰ ਸਕਦੇ ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ ਅਸੇ ਕਾ